ਆ।
ਵੱਡੀਆਂ ਸ਼ਾਪ ਤੇ ਕੁਆਲਿਟੀ ਸੇਮ ਹੁੰਦੀ ਆ, ਵੈਰਾਈਟੀ ਸੇਮ ਹੁੰਦੀ, ਪਰ ਉਹਨਾਂ ਦੀ ਜਿਹੜੇ ਬ੍ਰਾਂਡ ਹੈ ਨਾ, ਬ੍ਰਾਂਡ ਦਾ ਨਾਂ ਲੱਗ ਜਾਂਦਾ ਤੇ ਰੇਟ ਹਾਈ ਹੁੰਦੇ ਆ।
ਹਾਂ ਹਾਂ ਹਾਂ
ਪਰ ਆਪਾਂ ਉਹੀ ਚੀਜ਼ ਆ ਜਿੱਥੇ ਜਿਹੜੀ ਇੱਥੇ ਮਿਲਦੀ ਆ।
ਨਹੀਂ, ਆਪਣਾ ਫਰਜ਼ ਬਣਦਾ ਵਾ ਕਿ ਆਪਾਂ ਇਹਨਾਂ ਦੁਕਾਨਾਂ ਤੋਂ ਵੀ ਸਮਾਨ ਖਰੀਦੀਏ, ਕਿਉਂਕਿ ਦੁਕਾਨ ਵੱਡੀ ਵੇਖ ਕੇ ਸਾਰੇ ਵੜ ਜਾਂਦੇ ਆ ਨਾ, ਪਰ ਇਹ ਵੀ ਅਹ, ਰੋਡ ਤੇ ਖੜੇ ਆ।
ਹਾਂ, ਇਹ ਵੀ ਗੱਲ ਇਹ ਵੀ ਜਿਹੜੇ ਸੇਲਸ ਇਹਨਾਂ ਦੀ ਬਹੁਤ ਘੱਟ ਰਹੀ ਆ, ਤੇ ਕਈ ਹੁੰਦੇ ਨੇ ਜਿਹੜੇ ਗਰੀਬ ਸ਼ਾਪਸ ਨਹੀਂ ਲੈ ਸਕਦੇ ਤੇ ਬਾਹਰ ਆਪਣਾ ਅਹ, ਜਿਹੜਾ ਵੀ ਆ ਬਿਜ਼ਨਸ ਕਰ ਲੈਂਦੇ ਆ।
ਅੱਛਾ ਅੱਛਾ, ਜੀ ਜੀ ਠੀਕ ਹੈ।
ਪਰ ਲੋਕੀ ਵੀ ਦੇਖਦੇ ਕਿ ਸਾਡੇ ਬ੍ਰਾਂਡ ਆ, ਬ੍ਰਾਂਡ ਤੇ ਜਾਂਦੇ ਆ ਤੇ ਬ੍ਰਾਂਡ ਤੋਂ ਸਮਾਨ ਲੈ ਲੈਂਦੇ ਆ ਤੇ ਇਹਨਾਂ ਦਾ ਸਮਾਨ ਜਿਹੜਾ ਘੱਟ ਜਾਂਦਾ ਵਾ। ਪਰ ਫਿਰ ਆਪਾਂ ਸੋਚਦੇ ਕਿ ਨਹੀਂ ਚਲੋ ਬ੍ਰਾਂਡ ਵਾਲੇ ਛੱਡੋ, ਆਪਾਂ ਇਧਰੋਂ ਲੈ ਲੈਂਦੇ ਆ।
ਕਿਆ ਬਾਤ, ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਤੁਹਾਨੂੰ ਬਹੁਤ ਬਹੁਤ ਦੀਵਾਲੀ।
ਅੱਛਾ, ਕੀ ਨਾਮ ਆਪਣਾ?
ਆਰਤੀ।
ਆਰਤੀ। ਅਹ ਆਰਤੀ ਜੀ, ਅਹ ਤੁਸੀਂ ਮੈਨੂੰ ਦੱਸੋ ਕਿ ਅਹ ਦੀਵਾਲੀ ਨੂੰ ਲੈ ਕੇ ਤੁਹਾਡੇ ਬਾਜ਼ਾਰ ਦੇ ਵਿੱਚ ਕਿੰਨੀਆਂ ਕੁ ਰੌਣਕਾਂ ਲੱਗੀਆਂ ਨੇ?
ਬਹੁਤ ਰੌਣਕਾਂ ਬਹੁਤ।
ਅੱਛਾ ਜੀ।
ਹਾਂਜੀ।
ਅੱਛਾ, ਆਪਣੀ ਸ਼ਾਪ ਦਾ ਨਾਮ ਕੀ ਹੈ ਦੱਸੋ?
ਸ਼ੁਭ ਲਗਨ।
ਇਹ ਕਿੱਥੇ ਕੁ ਪੈ ਜਾਂਦੀ ਦੱਸੋ?
ਇਹ ਹਾਂ, ਕਟਰਾ ਜੈਮਲ ਸਿੰਘ।
ਕਟਰਾ ਜੈਮਲ ਸਿੰਘ ਪੈ ਜਾਂਦਾ ਹਨਾ। ਇੰਨੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਪਾਇਆ ਕਰੋ, ਬਹੁਤ ਸੋਹਣੇ ਵਧੀਆ ਸੂਟ।
ਨਹੀਂ, ਕੱਲ ਪਾਵਾਂਗੇ ਨਾ ਕੱਲ।
ਅੱਛਾ ਅੱਛਾ, ਠੀਕ ਹੈ ਜੀ। ਅੱਛਾ, ਇਹਨਾਂ ਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਅਸੀਂ ਭਾਜੀ ਸਵੇਰ ਦੇ ਇੱਥੇ ਆਏ ਆ ਜੀ, ਇੰਨਾ ਰਸ਼ ਆ ਇੱਥੇ ਤੇ ਕੋਈ ਕੁਰਬਲ ਕੁਰਬਲ ਹੋਈ ਪਈ ਆ।
ਤੇ
ਬੜਾ ਹੀ ਮਜ਼ਾ ਆ ਰਿਹਾ ਇੱਥੇ ਸ਼ਾਪਿੰਗ ਕਰਕੇ ਭਾਜੀ, ਬਹੁਤ ਵਧੀਆ ਲੱਗ ਰਿਹਾ।
ਕਿਆ ਬਾਤ ਆ, ਕਹਿੰਦੇ ਨਾ ਕਿ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ।
ਦੀਵਾਲੀ ਅੰਮ੍ਰਿਤਸਰ ਦੀ, ਬਿਲਕੁਲ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਕਹਿੰਦੇ ਆ ਕਿ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ। ਤੁਸੀਂ ਵੇਖ ਰਹੇ ਜੋ ਕਿ ਦੀਵਾਲੀ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਵਾ, ਬਾਜ਼ਾਰ ਸਜੇ ਪਏ ਵਾ ਤੇ ਲੋਕ ਜਿਹੜਾ ਵਾ ਦੂਰੋਂ ਦੂਰੋਂ ਲਾਗੇ ਪਾਸੇ ਪਿੰਡਾਂ ਤੋਂ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਵਾ ਸ਼ਾਪਿੰਗ ਕਰਨ ਵਾਸਤੇ ਆ ਰਹੇ ਨੇ। ਚੀਜ਼ਾਂ ਨੂੰ ਲੈ ਕੇ ਬਹੁਤ ਹੀ ਜ਼ੋਰ ਦੀ ਜਿਹੜੀ ਆ ਖਰੀਦਾ ਖਰੀਦੀ ਜਿਹੜੀ ਆ ਚੱਲ ਰਹੀ ਆ। ਤੁਸੀਂ ਵੇਖ ਰਹੇ ਹੋ ਬਹੁਤ ਸੋਹਣੇ ਸੋਹਣੇ ਜਿਹੜੇ ਗਿਫਟ ਰਿਸ਼ਤੇਦਾਰਾਂ ਨੂੰ ਦਿੱਤੇ ਜਾ ਰਹੇ ਆ, ਸੱਜਣਾ ਮਿੱਤਰਾਂ ਨੂੰ ਦਿੱਤੇ ਜਾ ਰਹੇ ਆ। ਤੇ ਆਓ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਵੇਖਦੇ ਆ ਇੱਥੋਂ ਦੇ ਬਾਜ਼ਾਰ। ਹਾਂਜੀ ਦੋਸਤੋ, ਦੁਕਾਨਦਾਰਾਂ ਨਾਲ ਗੱਲਬਾਤ ਕਰ ਰਹੇ ਆ ਕਿ ਸਵੇਰ ਦਾ ਉਹਨਾਂ ਨੂੰ ਜਿਹੜਾ ਵਾ ਕਿੰਨੀ ਕੁ ਗਾਹਕੀ ਵੱਜਣ ਦੀ ਆ, ਕਿੰਨਾ ਕੁ ਇੱਥੇ ਮਤਲਬ ਕਿ ਚੀਜ਼ਾਂ ਨੂੰ ਲੈ ਕੇ ਕਰੇਜ਼ ਆ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆਪਣਾ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਭਾਜੀ, ਹੈਪੀ ਦੀਵਾਲੀ ਜੀ।
ਅੱਛਾ, ਪਹਿਲਾਂ ਤੇ ਤੁਹਾਨੂੰ ਬਹੁਤ ਸਾਰੀਆਂ ਦੀਵਾਲੀ ਦੀਆਂ ਮੁਬਾਰਕਾਂ ਸਾਰੇ ਪਰਿਵਾਰ ਨੂੰ।
ਧੰਨਵਾਦ।
ਅੱਛਾ, ਸਵੇਰ ਦਾ ਕੰਮ ਕਿੱਦਾਂ ਚੱਲ ਰਿਹਾ ਦੁਕਾਨਦਾਰੀ ਦਾ?
ਬਹੁਤ ਚੜ੍ਹਦੀ ਕਲਾ ਭਾਜੀ, ਮਹਾਰਾਜ ਦੀ ਇੰਨੀ ਕਿਰਪਾ ਤੁਹਾਡੇ ਪੈਰਾਂ ਪਿੱਛੇ।
ਅੱਛਾ ਜੀ, ਨਹੀਂ ਨਹੀਂ ਨਹੀਂ, ਉਹ ਪਰਮਾਤਮਾ ਦੇ ਪੈਰਾਂ ਪਿੱਛੇ। ਅੱਛਾ ਜੀ, ਕਿ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰਾ ਕਰੇਜ਼ ਵਾ।
ਹਾਂਜੀ ਹਾਂਜੀ, ਬਹੁਤ ਕਰੇਜ਼ ਆ ਜੀ ਲੋਕਾਂ ਦੇ ਵਿੱਚ।
ਅੱਛਾ ਜੀ,
ਸਾਨੂੰ ਰਾਤ ਦਾ ਡੇਢ ਦੋ ਵੱਜ ਰਹੇ ਆ ਜੀ ਇੱਥੇ, ਔਰ ਅਸੀਂ ਹੱਥ ਜੋੜ ਰਹੇ ਕਸਟਮਰ ਨੂੰ, ਸਵੇਰ ਦਾ ਮਾਰਨਿੰਗ ਦਾ ਟਾਈਮ ਦੇ ਰਹੇ ਆ।
ਅੱਛਾ ਜੀ, ਹਾਂਜੀ,
ਤੇ ਇੰਨੀ ਕੁ ਥਕਾਵਟ ਆ ਪਿਛਲੇ ਚਾਰ ਦਿਨ ਤੋਂ, ਦੱਸ ਨਹੀਂ ਸਕਦੇ, ਨੀਂਦਰ ਨਾਲ ਭਰੀਆਂ ਪਈਆਂ ਅੱਖਾਂ।
ਠੀਕ ਹੈ ਜੀ,
ਇਹ ਸਾਰਾ ਟੀਮ ਵਰਕ ਆ, ਟੀਮ ਦੇ ਨਾਲ ਸਹਿਯੋਗ ਕਰਨ ਦੇ ਨਾਲ ਹੀ ਅਸੀਂ ਇੱਥੇ ਪਹੁੰਚੇ ਭਾਜੀ।
Thank you, ਮਿਹਰਬਾਨੀ। ਤੁਸੀਂ ਵਿਖਾ ਦਿਓ ਕਿ ਆਓ ਆਪਾਂ ਨਾਲ ਅੱਗੇ ਵੀ ਚੱਲਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਪਹਿਲਾਂ ਤੇ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਤੁਹਾਨੂੰ ਜੀ।
ਤੇ ਅੱਛਾ, ਹੁਣ ਮੈਨੂੰ ਇਹ ਦੱਸੋ ਕਿ ਦੁਕਾਨ ਬਹੁਤ ਸੋਹਣੀ ਸਜਾਈ ਆ ਤੇ ਸਵੇਰ ਦੇ ਕਸਟਮਰ ਨੂੰ ਅਹ, ਲੈ ਕੇ ਕਿੱਦਾਂ ਕਰੇਜ਼ ਚੱਲ ਰਿਹਾ, ਕਿੱਦਾਂ ਲੋਕ ਆ ਰਹੇ ਨੇ?
ਹਾਂਜੀ। ਲੋਕਾਂ ਦਾ ਕਰੇਜ਼ ਹੈ ਕਿ ਪਹਿਲੇ ਸਵੇਰੇ ਚਲੋ ਘੱਟ ਸੀਗਾ, ਪਰ ਫਿਰ ਵੀ ਸ਼ਾਮ ਨੂੰ ਮਾਹੌਲ ਪੂਰਾ ਬਣ ਗਿਆ ਇਹਦਾ।
ਓਕੇ।
ਹਾਂਜੀ ਹਾਂਜੀ, ਤੇ ਬਾਕੀ ਕਸਟਮਰ ਆਪਣਾ ਆ ਰਿਹਾ ਹੈ ਤੇ ਸਮਾਨ ਲੈ ਰਿਹਾ ਹੈ।
ਅੱਛਾ।
ਹਾਂਜੀ ਹਾਂਜੀ।
ਸਵੇਰ ਦਾ ਰੋਟੀ ਰੋਟੀ ਖਾਣ ਦਾ ਟਾਈਮ ਲੱਗਾ?
ਰੋਟੀ ਰੋਟੀ ਖਾਣ ਦਾ ਬਹੁਤ ਮੁਸ਼ਕਲ ਹੈ ਜੀ।
ਨਹੀਂ ਨਹੀਂ ਨਹੀਂ, ਐਦਾਂ ਨਹੀਂ ਆ, ਰੋਟੀ ਖਾਓ ਕਿਉਂਕਿ ਇਹ ਕੰਮ ਦੇ ਨਾਲ ਨਾਲ ਰੋਟੀ ਬਹੁਤ ਜ਼ਰੂਰੀ ਆ, ਠੀਕ ਆ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਇਹ ਵੈਸੇ ਬਹੁਤ ਜ਼ਿਆਦਾ ਭੀੜ ਵਾ ਸਾਡੇ ਅੰਮ੍ਰਿਤਸਰ ਦੀ, ਵੈਸੇ ਦੀਵਾਲੀ ਬਹੁਤ ਮਸ਼ਹੂਰ ਆ।
ਬਾਕੀ ਰਹਿ ਕੋਈ ਚੱਕਰ ਨਹੀਂ ਹੈਗਾ, ਆਪਣੇ ਤਿੰਨ ਭਾਈ ਨਾਲ ਲੱਗੇ ਹੋਏ ਨੇ, ਵਾਰੀ ਵਾਰੀ ਕਰਕੇ ਖਾ ਵੀ ਲਈਦੀ ਹੈ।
ਅੱਛਾ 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 ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਲੱਗਿਆ ਗੱਲ ਕਰਕੇ, ਮਿਹਰਬਾਨੀ।
ਓਕੇ ਸਰ, Thank you.
ਇਹਨਾਂ ਨੂੰ ਪੁੱਛੋ। ਹਾਂਜੀ ਸਰ, ਅਹ ਪਹਿਲਾਂ ਤੇ ਤੁਹਾਨੂੰ ਅਹ ਬਹੁਤ ਸਾਰੀਆਂ ਦੀਵਾਲੀ ਦੀਆਂ ਮੁਬਾਰਕਾਂ ਤੇ ਤੁਸੀਂ ਮੈਨੂੰ ਇਹ ਦੱਸੋ ਕਿ ਅਹ ਕੀ ਲੈ ਕੇ ਚੱਲੇ ਜੀ ਹੁਣ?
ਹੈ ਪੂਜਾ ਦਾ ਸਮਾਨ ਲੈ ਕੇ ਚੱਲੇ ਹਾਂ।
ਅੱਛਾ ਜੀ, ਪੂਜਾ ਦਾ ਸਮਾਨ ਹੈ।
ਹਾਂਜੀ।
ਅੱਜ ਤੁਸੀਂ ਲక్ష్ਮੀ ਪੂਜਾ ਕਰੋਗੇ ਹੈ?
ਹਾਂਜੀ।
ਠੀਕ ਹੈ ਜੀ, ਪਰਮਾਤਮਾ ਨੂੰ ਵੀ ਧਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ। ਤੇ ਕਦੋਂ ਦੇ ਬਾਜ਼ਾਰ ਦੇ ਵਿੱਚ ਘੁੰਮ ਰਹੇ ਜੀ?
ਬਾਜ਼ਾਰ 'ਚ ਸਾਨੂੰ ਕੋਈ ਅੱਧਾ ਪੌਣਾ ਘੰਟਾ।
ਅੱਛਾ, ਭੀੜ ਭੜੱਕਾ ਕਿੰਨਾ ਹੈਗਾ ਸਰ?
ਕਾਫੀ ਭੀੜ ਭੜੱਕਾ ਅੱਜ ਤੇ।
ਅੱਛਾ ਅੱਛਾ।
ਹਾਂਜੀ।
Okay sir, thank you. ਹਾਂਜੀ, ਹਾਲ ਗੇਟ ਦੇ ਅੰਦਰ ਇਹ ਡਰਾਈ ਫਰੂਟ ਦੀ ਬਹੁਤ ਹੀ ਸੋਹਣੀ ਦੁਕਾਨ ਵਾ। ਤੁਸੀਂ ਵੇਖ ਰਹੇ ਹੋ ਕਿ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਨੇ ਨੇ ਪੈਕਿੰਗ ਕੀਤੀਆਂ। ਕਰਦੇ ਗੱਲਬਾਤ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Happy Diwali.
Thank you ਜੀ, ਸੇਮ ਟੂ you.
ਅੱਛਾ, ਅਹ ਕਿੱਦਾਂ ਕਸਟਮਰ ਆ ਰਹੇ ਆ?
ਠੀਕ ਹੈ ਜੀ। ਠੀਕ ਹੈ।
ਅਹ ਜ਼ਿਆਦਾ ਭੀੜ ਵਾ ਜਾਂ ਜ਼ਿਆਦਾ ਇੱਕ ਹੁੰਦਾ ਨਾ ਕਿ ਬਹੁਤ ਜ਼ਿਆਦਾ ਤੇ ਕਿ ਟਾਈਮ ਹੀ ਨਹੀਂ ਲੱਗ ਰਿਹਾ?
ਨਹੀਂ, ਬਹੁਤ ਭੀੜ ਵਾਲਾ ਵੀ ਨਹੀਂ ਕੰਮ ਹੈਗਾ ਤੇ ਬਿਲਕੁਲ ਸ਼ਾਂਤੀ ਵਾਲਾ ਵੀ ਕੰਮ ਨਹੀਂ ਹੈਗਾ, ਬਟ ਠੀਕ ਹੈ, ਇਟਸ ਹਾਂ।
ਅੱਛਾ ਜੀ, ਠੀਕ ਆ। ਤੇ ਅਹ ਬਾਕੀ ਹੋਰ ਅਹ ਸਾਰਾ ਸਮਾਨ ਜਿਹੜਾ ਵਾ ਮਿੰਟੋ ਮਿੰਟ ਵਿਕਦਾ ਜਾ ਰਿਹਾ ਵਾ?
ਅਹ ਦੇਖੋ ਜੀ, ਠੀਕ ਹੈ, ਜਿਸ ਤਰ੍ਹਾਂ ਦੀ ਤਿਆਰੀ ਹੈ ਉਸ ਹਿਸਾਬ ਨਾਲ ਚੱਲ ਰਹੇ ਹਾਂ ਜਿਸ ਤਰ੍ਹਾਂ ਦੀ।
ਜੀ ਵੇਖੋ, ਮੈਂ ਵੇਖ ਰਿਹਾ ਕਿ ਤੁਸੀਂ ਪੈਕਿੰਗ ਬਹੁਤ ਸੋਹਣੀ ਕੀਤੀ ਆ, ਥੋੜੀ ਕੈਮਰੇ ਨਾਲ ਦਿਖਾ ਦਿਓ। ਕਿਆ ਬਾਤ ਹੈ ਜੀ। ਸੋ thank you sir, ਮਿਹਰਬਾਨੀ।
ਠੀਕ ਹੈ, thank you.
ਹਾਂਜੀ ਦੋਸਤੋ, ਇਹ ਜਿੱਥੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਲੋਕ ਸਮਾਨ ਲੈ ਰਹੇ ਆ, ਤੁਸੀਂ ਵੇਖ ਰਹੇ ਹੋ ਕਿ ਜਿਹੜੀਆਂ ਰੋਡ ਦੇ ਉੱਤੇ ਦੁਕਾਨਾਂ ਅ, ਸਜੀਆਂ ਨੇ ਦੀਵਾਲੀ ਨੂੰ ਲੈ ਕੇ, ਤੇ ਲੋਕ ਉਹਨਾਂ ਤੋਂ ਵੀ ਸਮਾਨ ਖਰੀਦਦੇ, ਤੇ ਆਪਾਂ ਕਰਦੇ ਲੋਕਾਂ ਨਾਲ ਗੱਲਬਾਤ। ਹਾਂਜੀ, ਇਹ ਤੁਸੀਂ ਕੀ ਖਰੀਦ ਰਹੇ ਹੋ?
ਮੈਂ ਇੱਥੋਂ ਇਅਰਿੰਗਸ ਖਰੀਦਣੀ ਆ।
ਅੱਛਾ, ਤੇ ਰੇਟ ਕਿੱਦਾਂ ਲੱਗ ਰਿਹਾ?
ਰੇਟ ਠੀਕ ਆ।
ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਵੱਡੀਆਂ ਦੁਕਾਨਾਂ ਤੋਂ ਕਿਉਂ ਨਹੀਂ ਲੈ ਰਹੇ ਤੇ ਇੱਥੋਂ ਕਿਉਂ ਲੈ ਰਹੇ ਹੋ?
ਸੇਲ ਲੱਗੀ ਤਾਂ ਕਰਕੇ।
ਨਹੀਂ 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 ਨਹੀਂ, ਇਹਦਾ ਇਹ ਮਤਲਬ ਆ ਕਿ ਜੇ ਆਪਾਂ ਵੱਡੀਆਂ ਅਹ, ਦੁਕਾਨਾਂ ਤੋਂ ਸਮਾਨ ਖਰੀਦਦੇ ਆ।
ਵੱਡੀਆਂ ਸ਼ਾਪ ਤੇ ਪਤਾ ਕੀ ਨਹੀਂ, ਵੱਡੀਆਂ ਸ਼ਾਪ ਤੇ ਕੁਆਲਿਟੀ ਸੇਮ ਹੁੰਦੀ ਆ, ਵੈਰਾਈਟੀ ਸੇਮ ਹੁੰਦੀ, ਪਰ ਉਹਨਾਂ ਦੀ ਜਿਹੜੇ ਬ੍ਰਾਂਡ ਹੈ ਨਾ, ਬ੍ਰਾਂਡ ਦਾ ਨਾਂ ਲੱਗ ਜਾਂਦਾ ਤੇ ਰੇਟ ਹਾਈ ਹੁੰਦੇ ਆ।
ਹਾਂ ਹਾਂ ਹਾਂ
ਪਰ ਆਪਾਂ ਉਹੀ ਚੀਜ਼ ਆ ਜਿੱਥੇ ਜਿਹੜੀ ਇੱਥੇ ਮਿਲ ਰਹੀ ਆ।
ਨਹੀਂ, ਆਪਣਾ ਫਰਜ਼ ਬਣਦਾ ਵਾ ਕਿ ਆਪਾਂ ਇਹਨਾਂ ਦੁਕਾਨਾਂ ਤੋਂ ਵੀ ਸਮਾਨ ਖਰੀਦੀਏ, ਕਿਉਂਕਿ ਦੁਕਾਨ ਵੱਡੀ ਵੇਖ ਕੇ ਸਾਰੇ ਵੜ ਜਾਂਦੇ ਆ ਨਾ, ਪਰ ਇਹ ਵੀ ਰੋਡ ਤੇ ਖੜੇ ਆ ਤੇ ਅਹ,
ਹਾਂ, ਇਹ ਵੀ ਗੱਲ ਇਹ ਵੀ ਗੱਲ ਆ ਕਿ ਮਤਲਬ ਅੱਜ ਕੱਲ੍ਹ ਨਾ ਬ੍ਰਾਂਡ ਕਰਕੇ ਅਹ, ਜਿਹੜੇ ਸੇਲਸ ਇਹਨਾਂ ਦੀ ਬਹੁਤ ਘੱਟ ਰਹੀ ਆ, ਤੇ ਕਈ ਹੁੰਦੇ ਨੇ ਜਿਹੜੇ ਗਰੀਬ ਸ਼ਾਪਸ ਨਹੀਂ ਲੈ ਸਕਦੇ ਤੇ ਬਾਹਰ ਆਪਣਾ ਅਹ, ਜਿਹੜਾ ਵੀ ਆ ਬਿਜ਼ਨਸ ਕਰ ਲੈਂਦੇ ਆ।
ਅੱਛਾ ਅੱਛਾ। ਜੀ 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 ਜੀ।
ਪਰ ਲੋਕੀ ਵੀ ਦੇਖਦੇ ਕਿ ਸਾਡੇ ਬ੍ਰਾਂਡ ਆ, ਬ੍ਰਾਂਡ ਤੇ ਜਾਂਦੇ ਆ ਤੇ ਬ੍ਰਾਂਡ ਤੋਂ ਸਮਾਨ ਲੈ ਲੈਂਦੇ ਆ ਤੇ ਇਹਨਾਂ ਦਾ ਸਮਾਨ ਜਿਹੜਾ ਘੱਟ ਜਾਂਦਾ ਵਾ। ਪਰ ਫਿਰ ਆਪਾਂ ਸੋਚਦੇ ਕਿ ਨਹੀਂ ਚਲੋ ਬ੍ਰਾਂਡ ਵਾਲੇ ਛੱਡੋ, ਆਪਾਂ ਇਧਰੋਂ ਲੈ ਲੈਂਦੇ ਆ।
ਕਿਆ ਬਾਤ ਆ ਜੀ, ਬਹੁਤ ਹੀ ਸੋਹਣੀ ਇਹਨਾਂ ਦੀ ਸੋਚ ਵਾ ਔਰ ਇਹਨਾਂ ਦੀ ਸੋਚ ਨੂੰ ਮੈਂ ਸਲਾਮ ਕਰਦਾ ਵਾਂ। ਮਿਹਰਬਾਨੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਤੇ ਅਹ, ਤੁਹਾਡਾ thanks ਤੇ ਹੈਪੀ ਦੀਵਾਲੀ ਸਾਡੇ ਵੱਲੋਂ।
Happy Diwali to you all family ਜੋ ਵੀ ਮੈਨੂੰ ਦੇਖ ਰਹੀ ਆ।
Okay, thank you.
Thank you.
ਹਾਂਜੀ ਦੋਸਤੋ, ਦੀਵਾਲੀ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਕਰੇਜ਼ ਵਾ ਤੇ ਲੋਕ ਵੇਖੋ ਤੁਸੀਂ ਕਿੰਨਾ ਹਨੇਰਾ ਹੋ ਗਿਆ ਵਾ ਤੇ ਅਜੇ ਤੱਕ ਜਿਹੜਾ ਵਾ ਸ਼ਾਪਿੰਗ ਕਰ ਰਹੇ ਆ, ਕਿਉਂਕਿ ਇਸ ਤਿਉਹਾਰ ਨੂੰ ਲੈ ਕੇ ਸਾਰੇ ਹੀ ਬਹੁਤ ਚਾਵਾਂ ਖੁਸ਼ੀਆਂ ਦੇ ਨਾਲ ਮਨਾਉਂਦੇ ਨੇ ਔਰ ਫੈਮਿਲੀ ਦੀ ਡਿਮਾਂਡ ਹੁੰਦੀ ਆ ਕਿ ਅ, ਸਾਡੇ ਨਾਲ ਚੱਲੋ ਜੀ, ਅਸੀਂ ਆਹ ਲੈਣਾ ਉਹ ਲੈਣਾ, ਹਨਾ। ਤੇ ਅੱਛਾ ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਸਾਰੇ ਪਰਿਵਾਰ ਨੂੰ ਹੀ।
ਬਹੁਤ ਬਹੁਤ ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਇੱਕ ਗੱਲ ਆ, ਭਾਜੀ ਦੀ ਪਰਸਨੈਲਿਟੀ ਬਹੁਤ ਜ਼ਿਆਦਾ ਵਾ, ਪੱਗ ਬਹੁਤ ਸੋਹਣੀ ਲੱਗ ਰਹੀ ਮੇਰੇ ਵੀਰ ਨੂੰ।
ਨਹੀਂ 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 ਭਾਜੀ, ਮੇਰਾ ਭਾਈ ਸਨਮਦੀਪ ਸਿੰਘ।
ਕੀ ਨਾਮ ਆਪਣਾ?
ਹਾਂਜੀ ਹਾਂਜੀ, ਅਸੀਂ ਨਹੀਂ ਨਹੀਂ ਭਾਈ,
ਸਨਮਦੀਪ, ਕਿਆ ਬਾਤ ਆ, ਨਾਮ ਵੀ ਬਹੁਤ ਵਧੀਆ ਭਾਈ ਦਾ। ਤੇ ਅਹ, ਕਦੋਂ ਦੇ ਸ਼ਾਪਿੰਗ ਕਰ ਰਹੇ ਜੀ?
ਅਸੀਂ ਭਾਜੀ ਸਵੇਰ ਦੇ ਇੱਥੇ ਆਏ ਆ ਜੀ, ਇੰਨਾ ਰਸ਼ ਆ ਇੱਥੇ ਤੇ ਕੋਈ ਕੁਰਬਲ ਕੁਰਬਲ ਹੋਈ ਪਈ ਆ, ਬੜਾ ਹੀ ਮਜ਼ਾ ਆ ਰਿਹਾ ਇੱਥੇ ਸ਼ਾਪਿੰਗ ਕਰਕੇ ਭਾਜੀ, ਬਹੁਤ ਵਧੀਆ ਲੱਗ ਰਿਹਾ।
ਕਿਆ ਬਾਤ ਆ। ਕਹਿੰਦੇ ਨਾ ਕਿ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ।
ਦੀਵਾਲੀ ਅੰਮ੍ਰਿਤਸਰ ਦੀ, ਬਿਲਕੁਲ ਭਾਜੀ ਬਿਲਕੁਲ।
ਤੁਸੀਂ ਕਿੱਥੋਂ ਆਏ, ਇੱਥੇ ਰਹਿੰਦੇ ਲੋਕ?
ਅਸੀਂ ਭਾਜੀ ਅੰਮ੍ਰਿਤਸਰ ਤੋਂ ਹੀ ਹਾਂ ਜੀ, ਗੋਲਡਨ ਗੇਟ ਲੱਗੇ ਭਾਜੀ ਰਿਹਾਇਸ਼ ਆ ਸਾਡੀ ਇੱਥੇ, ਤੇ ਸ਼ਾਪਿੰਗ ਕਰਨ ਨਿਕਲੇ ਸਾਂ ਅੱਜ ਕੇ ਬਹੁਤ ਵਧੀਆ ਲੱਗ ਰਿਹਾ ਅੱਜ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਇੱਥੇ ਲੈਣ ਆਏ ਸੀ।
ਮੈਮ, ਤੁਹਾਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਤੁਹਾਨੂੰ ਵੀ ਬਹੁਤ।
ਭਾਜੀ ਦੀ ਬਹੁਤ ਸੋਹਣੀ ਟੌਰ ਬਾਰੇ ਕਿੱਦਾਂ ਲੱਗਦਾ ਤੁਹਾਨੂੰ ਇਹਨਾਂ ਦੇ ਨਾਲ?
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਬਹੁਤ ਵਧੀਆ ਲੱਗਦਾ।
ਹਾਂਜੀ।
ਉਹਨਾਂ ਨਾਲ ਗੱਲ ਕੀਤੀ, ਬਹੁਤ ਨਾਈਸ ਲੱਗੇ ਬੰਦੇ, ਹਨਾ। ਤੇ ਅਹ, ਤੁਹਾਨੂੰ ਬਹੁਤ ਸਾਰੀਆਂ ਦੀਵਾਲੀ ਦੀਆਂ ਮੁਬਾਰਕਾਂ। ਵੀਰ ਜੀ, ਤੁਸੀਂ ਵੀ ਆ ਜਾਓ ਇੱਥੇ। ਅਹ, ਸਭ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਤੁਹਾਨੂੰ ਭਾਈ ਬਹੁਤ ਮੁਬਾਰਕਾਂ ਜੀ।
ਤੇ ਅਹ, ਕਿੱਥੋਂ ਆਏ ਆਪਾਂ?
ਅਸੀਂ ਭਾਜੀ ਲੋਕਲ ਅੰਮ੍ਰਿਤਸਰ ਤੋਂ ਹੀ ਆਏ ਹਾਂ।
ਲੋਕਲ ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ, ਬਸ ਫੈਮਿਲੀ ਦੇ ਨਾਲ ਆਏ ਆ ਤੇ ਚਲੋ ਵੀ।
ਅੱਛਾ, ਨਹੀਂ ਫੈਮਿਲੀ ਦੇ ਨਾਲ ਤੁਸੀਂ ਫੈਮਿਲੀ ਲੈ ਕੇ ਆਈ ਹੋਣੀ, ਤੁਹਾਨੂੰ ਕਿ ਆਓ ਚੱਲੋ ਸ਼ਾਪਿੰਗ ਕਰੀਏ।
ਹਾਂਜੀ ਹਾਂਜੀ, ਬਸ ਸਾਰੇ ਘਰ ਦੇ ਕਹਿੰਦੇ ਵੀ ਆਓ ਚੱਲੀਏ, ਕੋਈ ਨਾ ਕੋਈ ਲੈ ਕੇ ਆਈਏ, ਵੇਖ ਕੇ ਆਈਏ।
ਕਿੰਨੇ ਕੁ ਪੈਸੇ ਖਰਚਾਤੇ ਫਿਰ?
ਬਸ ਹੁਣ ਬਸ ਇਦਾਂ ਹੀ ਖੱਚੀ ਜਾਣ ਦੇ, ਸਵੇਰ ਦੇ ਨਿਆਣਿਆਂ ਨਾਲ ਆਏ ਆ ਤੇ ਹਜੇ ਬਸ ਬਾਜ਼ਾਰ ਬਜ਼ੂਰ ਘੁੰਮਦੇ ਪਏ ਆ ਤੇ ਬਸ ਵਧੀਆ, ਬਹੁਤ ਵਧੀਆ ਰੌਣਕ ਵੀ ਲੱਗੀ ਆ।
ਹੈ? Thank you.
ਬਹੁਤ ਸੋਹਣੇ ਬਾਜ਼ਾਰ ਲੱਗੇ ਆ ਤੇ
ਮੈਮ, ਕਿੱਦਾਂ ਲੱਗ ਰਿਹਾ ਆ ਕੇ ਅੰਮ੍ਰਿਤਸਰ?
ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਰਹਿੰਦੇ ਤਾਂ ਤੁਸੀਂ ਅੰਮ੍ਰਿਤਸਰ ਹੀ ਜੋ, ਪਰ ਅੱਜ ਜਦੋਂ ਬਾਜ਼ਾਰਾਂ 'ਚ ਘੁੰਮਦੇ ਦੀਵਾਲੀ ਵਾਲੇ ਦਿਨ ਵਧੀਆ ਲੱਗਦਾ ਵਾ।
ਹਾਂਜੀ ਹਾਂਜੀ। ਹਾਂਜੀ, ਵਧੀਆ ਲੱਗ ਰਹੀ ਰੌਣਕ ਕਾਫੀ, ਮਤਲਬ ਸਜੀਆਂ ਹੋਈਆਂ ਦੁਕਾਨਾਂ ਹੈਗੀਆਂ ਨੇ।
ਹਾਂਜੀ ਹਾਂਜੀ।
ਤੇ ਵੈਸੇ ਅਸੀਂ ਘੱਟ ਹੀ ਆਉਂਦੇ ਹਾਂ ਨਾ, ਪਰ ਦੀਵਾਲੀ ਤੇ ਘੱਟ ਹੀ ਬਾਹਰ ਆਈਦਾ ਵਾ, ਰਸ਼ ਹੁੰਦਾ, ਲੇਕਿਨ ਇਸ ਵਾਰੀ ਵੈਸੇ ਹੀ ਬਣ ਗਿਆ ਕਿ ਚਲੋ ਬੈਠੇ ਹੈਗੇ ਆ ਬਾਹਰ, ਘੁੰਮ ਫਿਰ ਕੇ ਆਉਂਦੇ ਹੈਗੇ ਆ।
ਓਕੇ ਜੀ, ਬਹੁਤ ਸਾਰੀਆਂ ਮੁਬਾਰਕਾਂ, ਹੈਪੀ ਦੀਵਾਲੀ ਸਾਰੇ ਪਰਿਵਾਰ ਨੂੰ।
ਸੇਮ ਟੂ you.
ਮਿਹਰਬਾਨੀ।
ਹਾਂਜੀ, ਕਿਆ ਬਾਤ ਹੈ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਸਾਰੇ ਬੰਨੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਦੀਵਾਲੀ ਨੂੰ ਲੈ ਕੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ। ਤਾਂ ਤੁਸੀਂ ਜਿੱਧਰ ਵੇਖੋਗੇ ਤਾਂ ਬਹੁਤ ਸੋਹਣੀਆਂ ਸਜਾਵਟਾਂ ਹੋਈਆਂ ਤੇ ਬਾਜ਼ਾਰ ਦੇ ਵਿੱਚ ਜਿਹੜਾ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਪਈਆਂ ਵਾ। ਹਾਂਜੀ, ਅਹ ਸਭ ਤੋਂ ਪਹਿਲਾਂ ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ।
ਸਰ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਅੱਛਾ, ਕਿੰਨਾ ਇੱਥੇ ਸਟਾਫ ਜਿਹੜਾ ਕੰਮ ਕਰਦਾ ਵਾ?
ਸ- ਅ, ਸੱਤ ਅੱਠ ਜਾਣੇ।
ਸੱਤ ਅੱਠ ਕੁੜੀਆਂ ਨੇ?
ਹਾਂਜੀ।
ਹਨਾ? ਤੇ ਅੱਛਾ, ਹੁਣ ਮੈਨੂੰ ਇਹ ਦੱਸੋ ਕਿ ਸਵੇਰ ਦੇ ਅ, ਅੱਜ ਦੀਵਾਲੀ ਦਾ ਮੌਕਾ ਵਾ ਨਾ, ਤੇ ਦੀਵਾਲੀ ਨੂੰ ਲੈ ਕੇ ਸਾਰਿਆਂ ਨੂੰ ਬਹੁਤ ਚਾਅ ਹੁੰਦਾ ਵਾ ਕਿ ਆਪਾਂ ਸੋਹਣੇ ਸੋਹਣੇ ਕੱਪੜੇ ਪਾਈਏ, ਹਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਕਸਟਮਰ ਫਿਰ ਸਵੇਰ ਦੇ ਆ ਜਾ ਰਹੇ ਆ?
ਹਾਂਜੀ ਹਾਂਜੀ।
ਅੱਛਾ ਜੀ, ਤੇ ਆਪਣਾ ਨਾਮ ਕੀ ਆ?
ਗਗਨ।
ਗਗਨ, ਕਿੱਥੋਂ ਆਉਂਦੇ ਤੁਸੀਂ?
ਖਜ਼ਾਨੇ ਗੇਟ ਤੋਂ।
ਅੱਛਾ, ਤੇ ਹੁਣ ਮੈਨੂੰ ਇਹ ਦੱਸੋ, ਪਹਿਲਾਂ ਤੇ ਦੀਵਾਲੀ ਦੀਆਂ ਮੁਬਾਰਕਾਂ।
ਹਾਂਜੀ।
ਤੇ ਅਹ, ਕਿੰਨਾ ਕੁ ਕੰਮ ਕੇ ਪੈ ਜਾਂਦਾ ਇੱਥੇ ਆਪਾਂ ਨੂੰ ਦੁਕਾਨ ਦੇ ਵਿੱਚ?
ਹਾਂਜੀ, ਕਸਟਮਰ ਦੇ ਹਿਸਾਬ ਨਾਲ ਸਾਨੂੰ ਕੰਮ ਖੇਚਲ ਹੈਗੀ ਆ ਤੇ ਬਾਕੀ ਮੈਨੂੰ ਨਹੀਂ ਆਉਂਦਾ ਬਾਅਦ ਚ ਕਰਦੇ।
ਠੀਕ ਹੈ, ਠੀਕ ਹੈ ਜੀ। ਆਪਣਾ ਨਾਮ ਕੀ ਆ?
ਮੈਨੂੰ ਨੀ ਆਉਂਦਾ ਭਰਾਵਾ।
ਪੂਜਾ, ਤੁਸੀਂ ਕਿੱਥੋਂ?
ਰਾਮਬਾਗ।
ਰਾਮਬਾਗ। ਅੱਛਾ ਜੀ, ਤੇ ਅਹ, ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਇੱਧਰ ਆਓ ਤੁਸੀਂ, ਥੋੜਾ ਕੁ ਨਾਲ ਆਓ। ਅੱਛਾ, ਇਹਨਾਂ ਨੇ ਪੰਜਾਬੀ ਸੂਟ ਪਾਏ ਤੇ ਤੁਸੀਂ ਪੈਂਟ ਸ਼ਰਟ ਪਾਈ ਆ।
ਮੇਰਾ ਮੁੰਡਾ ਵਾ ਨਾ, ਤਾਂ ਕਰਕੇ।
ਕਿਆ ਬਾਤ ਆ! ਕਹਿੰਦੇ ਨਾ ਕਿ ਮਾਪਿਆਂ ਦਾ ਪੁੱਤ ਬਣ ਕੇ ਵਿਖਾਈਏ ਤਾਂ ਵਧੀਆ ਰਹਿੰਦਾ, ਹਨਾ?
ਪੁੱਤ ਨਹੀਂ ਗਏ।
ਹਾਂ।
ਨਾਰੀ ਮੁਕਤੀ।
ਕੀ ਹੈ ਤੇ ਕੀ ਹੈ ਇਹ ਫਿਰ?
ਠੀਕ ਹੈ, ਓਕੇ।
ਬਹੁਤ ਚੰਗੀ ਕੁੜੀ ਹੈਗੀ ਹੈ।
ਹਾਂ, ਆਪਣੀ ਸ਼ਾਪ ਦਾ ਨਾਮ ਕੀ ਹੈ, ਦੱਸੋ?
ਸ਼ੁਭ ਲਗਨ।
ਇਹ ਕਿੱਥੇ ਕੁ ਪੈ ਜਾਂਦੀ, ਦੱਸੋ?
ਇਹ ਹਾਂ, ਕਟਰਾ ਜੈਮਲ ਸਿੰਘ ਪੈ ਜਾਂਦਾ।
ਕਟਰਾ ਜੈਮਲ ਸਿੰਘ ਪੈ ਜਾਂਦਾ, ਹਨਾ?
ਹਾਂਜੀ।
ਤੇ ਅਹ, ਤੁਸੀਂ ਉਹ ਉੱਥੇ ਬਾਹਰ ਬੈਠੇ ਸੀ ਨਾ, ਬਾਹਰ ਮੈਂ ਵੇਖ ਰਿਹਾ ਸੀ ਤੇ ਬਹੁਤ ਸਾਰੀਆਂ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਅਹ, ਕਿੰਨਾ ਕੁ ਟਾਈਮ ਤੱਕ ਦੁਕਾਨ ਖੁੱਲੀ ਰਹਿੰਦੀ ਹੈ ਆਪਣੀ?
ਅਹ, ਵੈਸੇ ਦੀਵਾਲੀ ਡੇਜ਼ ਦੇ ਵਿੱਚ ਦੋ ਵਜੇ ਤੱਕ।
ਇੰਨੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਪਾਇਆ ਕਰੋ, ਬਹੁਤ ਸੋਹਣੇ
ਨਹੀਂ, ਕੱਲ ਪਾਵਾਂਗੇ ਨਾ ਕੱਲ।
ਅੱਛਾ ਅੱਛਾ, ਠੀਕ ਹੈ ਜੀ। ਅੱਛਾ, ਇਹਨਾਂ ਨੂੰ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਤੇ ਇੱਕ ਆਪਾਂ ਨਜ਼ਰ ਇਹਨਾਂ ਦੀ ਸ਼ਾਪ ਵੱਲ ਮਾਰਦੇ ਆ, ਕਿਉਂਕਿ ਬਹੁਤ ਸੋਹਣੇ ਅਹ, ਜਿਹੜੇ ਵਾ ਇੱਥੇ ਸੂਟ ਵਾ। ਇਹ ਤੁਸੀਂ ਵੇਖੋ ਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਨੇ, ਸੂਟ ਬਹੁਤ ਪਿਆਰੇ ਵਾ ਇੱਥੇ। ਥੋੜਾ ਕੈਮਰੇ ਨਾਲ ਦਿਖਾ ਦਿਓ, ਇੱਕ ਵਾਰੀ ਇਹਨਾਂ ਨੂੰ ਵੀ ਵਿਖਾ ਦਿਓ।
ਹਾਂਜੀ ਦੋਸਤੋ, ਅੱਜ ਦੀਵਾਲੀ ਨੂੰ ਲੈ ਕੇ ਬਹੁਤ ਸਾਰੀਆਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ ਤੇ ਬਾਜ਼ਾਰਾਂ ਦੇ ਵਿੱਚ ਇੰਨੀਆਂ ਕੁ ਜ਼ਿਆਦਾ ਸਜਾਵਟਾਂ ਨੇ ਕਿ ਲੋਕ ਦੂਰੋਂ ਦੂਰੋਂ ਚੱਲ ਕੇ ਜਿਹੜਾ ਵਾ ਅੰਮ੍ਰਿਤਸਰ ਦੀ ਦੀਵਾਲੀ ਵੇਖਣ ਆ ਰਿਹਾ। ਤੁਸੀਂ ਉਹ ਕਹਾਵਤ ਤੇ ਸੁਣੀ ਆ ਕਿ ਦਵਾ- ਅਹ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ, ਕਿਉਂਕਿ ਇੱਥੇ ਗੁਰੂ ਮਹਾਰਾਜ ਦਾ ਅਹ ਘਰ ਵਾ, ਗੁਰੂ ਰਾਮਦਾਸ ਜੀ ਦਾ ਘਰ ਵਾ ਤੇ ਹਾਲਗੇਟ ਦੇ ਅੰਦਰ ਬਹੁਤ ਸਾਰੀਆਂ ਲੱਗੀਆਂ ਨੇ ਰੌਣਕਾਂ। ਜਿੱਥੇ ਕਹਿੰਦੇ ਆ ਕਿ ਅਹ ਮੁੰਡੇ ਕੰਮ ਕਰਨ ਤੋਂ ਜਿਹੜਾ ਵਾ ਅਹ ਡਰਦੇ ਵਾ, ਤੇ ਉੱਥੇ ਤੁਸੀਂ ਵੇਖੋ ਕਿ ਕੁੜੀਆਂ ਅਹ ਜਿਹੜਾ ਵਾ ਮੁੰਡਿਆਂ ਵਾਂਗੂ ਜਿਹੜਾ ਵਾ ਜਜ਼ਬਾ ਰੱਖਦੀਆਂ ਨੇ ਤੇ ਅਹ ਦੁਕਾਨ ਦੇ ਵਿੱਚ ਜਿਹੜਾ ਵਾ ਅਹ ਇੱਥੇ ਕੰਮ ਕਰਦੀਆਂ। ਸਾਨੂੰ ਦੱਸੋ ਕਿ ਅਹ ਦੀਵਾਲੀ ਨੂੰ ਲੈ ਕੇ ਤੁਹਾਡੇ ਬਾਜ਼ਾਰ ਦੇ ਵਿੱਚ ਕਿੰਨੀਆਂ ਕੁ ਰੌਣਕਾਂ ਲੱਗੀਆਂ ਨੇ?
ਬਹੁਤ ਰੌਣਕਾਂ, ਬਹੁਤ।
ਅੱਛਾ ਜੀ।
ਹਾਂਜੀ।
ਤੇ ਅਹ ਦੁਕਾਨ ਨੂੰ ਲੈ ਕੇ ਹੁਣ ਤਾਂ ਤੁਸੀਂ ਮੈਂ ਵੇਖਿਆ ਕਿ ਫ੍ਰੀ ਬੈਠੇ, ਕਿਉਂਕਿ ਰਾਤ ਹੋ ਗਈ ਹੈ ਨਾ, ਟਾਈਮ ਹੋ ਗਿਆ, ਤੇ ਕਸਟਮਰ ਕਿੱਦਾਂ ਆ ਜਾ ਰਿਹਾ ਸੀ ਫਿਰ?
ਹਾਂਜੀ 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 ਹਾਂਜੀ। ਬਹੁਤ ਸੀ, ਸਵੇਰ ਦਾ ਕਾਫੀ ਕਸਟਮਰ ਸੀ।
ਅੱਛਾ। ਅੱਛਾ, ਹੁਣ ਮੈਨੂੰ ਇਹ ਦੱਸੋ ਤੁਸੀਂ ਕਿ ਅਹ ਜਦੋਂ ਕੋਈ ਹਨਾ ਅਹ ਮਤਲਬ ਕਿ ਵੀ ਪਰਿਵਾਰਕ ਅਹ ਸੂਟ ਲੈਣ ਆਉਂਦੇ ਆ ਤੇ ਉਹਦੇ ਵਿੱਚ ਜਿੱਦਾਂ ਅਹ ਸੂਟ ਲੈਣ ਆਉਂਦੇ ਆ, ਕਦੀ ਬੰਦੇ ਦੀ ਅਹ ਫਰਮਾਇਸ਼ ਦਾ ਵੀ ਸੂਟ ਲੈਂਦੀਆਂ ਕਿ ਜਾਂ ਆਪਣੀ ਮਰਜ਼ੀ ਕਰਦੀਆਂ ਜਨਾਨੀਆਂ ਔਰਤਾਂ?
ਹਾਂਜੀ। ਨਹੀਂ, ਦੋਨੋਂ ਤਰ੍ਹਾਂ ਦੇ ਆਉਂਦੇ ਸਾਡੇ ਕੋਲ।
ਹਾਂਜੀ।
ਦੋਨੋਂ ਤਰ੍ਹਾਂ ਦੇ ਕਸਟਮਰ ਆਉਂਦੇ।
ਅੱਛਾ।
ਹਾਂਜੀ।
ਨਹੀਂ, ਜ਼ਿਆਦਾਤਰ ਤੇ ਅਹ ਕੁੜੀਆਂ ਨੂੰ ਹੁੰਦਾ ਕਿ ਮੈਂ ਆਹ ਸੂਟ ਲੈ ਲਾਂ, ਆਹ ਲੈ ਲਾਂ, ਤੇ ਨਾਲ ਅਹ ਜਿਹੜਾ ਵਾ ਅਹ ਉਹਨਾਂ ਦੇ ਬੰਦਾ ਆਉਂਦਾ ਵਾ ਹਨਾ, ਤੇ ਉਹਨੂੰ ਤੇ ਹਾਂ 'ਚ ਹਾਂ ਮਿਲਾਉਣੀ ਪੈਂਦੀ ਆ, ਹੈਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ।
ਕਿੱਦਾਂ ਹੈਂਡਲ ਕਰਦੀਆਂ ਫਿਰ?
ਸਾਰੀਆਂ ਗੱਲਾਂ ਭਰਾਵਾਂ ਨੇ ਪੁੱਛ ਲੈਣੀ।
ਠੀਕ ਹੈ, ਠੀਕ ਹੈ। ਹਾਂਜੀ, ਕੀ ਨਾਮ ਆਪਣਾ?
ਹਾਂਜੀ, ਗਗਨ।
ਗਗਨ। ਅਹ ਗਗਨ ਜੀ, ਹੁਣ ਮੈਨੂੰ ਇਹ ਦੱਸੋ ਕਿ ਆਪਣੀ ਦੁਕਾਨ ਬਾਰੇ ਦੱਸੋ ਕਿ ਕਿੱਦਾਂ ਕਿੱਦਾਂ ਦੀ ਵੈਰਾਈਟੀ ਰੱਖੀ ਆਪਾਂ?
ਹਾਂਜੀ, ਸਾਡੇ ਕੋਲ ਅਨਸਟਿਚ ਵੀ ਆ, ਰੈਡੀਮੇਡ ਵੀ ਆ।
ਠੀਕ ਹੈ।
ਹਾਂਜੀ, ਹਰ ਇੱਕ ਵੈਰਾਈਟੀ ਹੈਗੀ ਸਾਡੇ ਕੋਲ।
ਹਰ ਵੈਰਾਈਟੀ ਹੈਗੀ ਹੈ ਨਾ ਆਪਣੇ ਕੋਲ?
ਹਾਂਜੀ।
ਬਹੁਤ ਸੋਹਣੇ ਸੋਹਣੇ ਸੂਟ ਅਹ, ਤੁਸੀਂ ਰੱਖੇ, ਮੈਂ ਵੇਖ ਰਿਹਾ ਕਿ ਦੁਕਾਨ ਦੇ ਵਿੱਚ ਕਾਫੀ ਜਿਹੜੀ ਆ ਚਮਕ ਦਮਕ ਹੈ ਨਾ, ਤੇ ਬਹੁਤ ਸੋਹਣਾ ਅਹ, ਬਣਿਆ ਵਾ।
ਹਾਂਜੀ।
Thank you ਜੀ।
Thank
ਅਹ, ਕੀ ਨਾਮ ਆਪਣਾ?
ਹਾਂਜੀ, ਪੂਜਾ।
ਪੂਜਾ ਜੀ।
ਹਾਂਜੀ।
ਪੂਜਾ ਜੀ, ਫਿਰ ਅਹ, ਹੁਣ ਅਹ, ਤੁਹਾਨੂੰ ਛੁੱਟੀ ਕਿੰਨੇ ਵਜੇ ਹੋਣੀ ਆ?
ਅ, ਬਸ ਅੱਠ ਵਜੇ ਦੇ ਕੋਲ ਸਾਨੂੰ ਛੁੱਟੀ ਹੋ ਜਾਂਦੀ
ਅੱਛਾ, ਸਵੇਰੇ ਅ, ਦੁਕਾਨ ਦਾ ਕਿੰਨਾ ਟਾਈਮ ਹੁੰਦਾ ਕਿ ਕਿੰਨੇ ਵਜੇ ਆਉਣਾ ਹੁੰਦਾ ਤਿਆਰ ਹੋ ਕੇ?
ਹੈ। ਨੌ ਤੋਂ ਅੱਠ ਵਜੇ ਤੱਕ ਸਟਾਰਟ ਹੈ ਸਾਡਾ ਟਾਈਮ, ਨੌ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ। ਹਾਲੇ ਦੀਵਾਲੀ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ ਹੈ, ਅਦਰਵਾਈਜ਼ ਨੌ ਤੋਂ ਲੈ ਕੇ ਸਵੇਰੇ ਰਾਤੀ ਅੱਠ ਵਜੇ ਤੱਕ।
ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਆ। ਅੱਛਾ, ਹੁਣ ਤੁਸੀਂ ਇਹ ਜੀਨ ਪਾ ਕੇ ਬੈਠੇ ਜੇ, ਤੁਹਾਨੂੰ ਜੀਨ ਪਾਉਣਾ ਪਸੰਦ ਆ ਕਿ ਜਾਂ ਪੰਜਾਬੀ ਸੂਟ?
ਹਾਂਜੀ। ਪੰਜਾਬੀ ਸੂਟ।
ਹੈ?
ਪੰਜਾਬੀ ਸੂਟ।
ਹੁਣ ਕਿਉਂ ਜੀਨ ਪਾਈ ਆ?
ਕੰਮ ਦੇ ਦਿਨ ਹੈਗੇ ਨਾ ਫਿਲਹਾਲ, ਕਸਟਮਰ ਹੁੰਦਾ ਕਾਫੀ, ਫਿਰ ਸੂਟ ਦੇ ਵਿੱਚ।
ਅੱਛਾ, ਤੇ ਟੌਰ ਨਾ ਆਉਣਾ ਹੁੰਦਾ।
ਹਾਂਜੀ, ਫਿਰ ਕੱਲ ਦੀਵਾਲੀ ਹੈ ਨਾ, ਤੇ ਕੱਲ ਫਿਰ।
ਇਹ ਤੁਸੀਂ ਵੀ ਸੋਹਣੇ ਸੋਹਣੇ ਸੂਟ ਪਾਇਆ ਕਰੋ, ਪੰਜੇਬਾਂ।
ਨਹੀਂ, ਕੱਲ ਸੂਟ ਹੀ ਪਾ ਕੇ ਆਵਾਂਗੇ।
ਹੈ?
ਹਾਂਜੀ।
ਅੱਛਾ, ਕੱਲ ਤੇ ਅਸੀਂ ਆਉਣਾ ਨਹੀਂ ਆ।
ਕੋਈ ਨੀ, ਫਿਰ ਆ ਜਾਓ ਤੁਸੀਂ।
ਹਾਂਜੀ ਦੋਸਤੋ, ਇਹਨਾਂ ਸਾਰਿਆਂ ਦੇ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ ਔਰ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਦੇ ਕੰਮ ਦੇ ਵਿੱਚ ਬਹੁਤ ਸਾਰੀਆਂ ਬਰਕਤਾਂ ਪਾਉਣ ਤੇ ਇਹਨਾਂ ਅਹ, ਕੁੜੀਆਂ ਨੂੰ, ਦੁਕਾਨਦਾਰਾਂ ਨੂੰ ਪ੍ਰਮਾਤਮਾ ਹੋਰ ਤਰੱਕੀ ਦੇਵੇ। ਤੇ ਤੁਹਾਡੇ ਸਾਰਿਆਂ ਨਾਲ ਗੱਲ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਇੱਕ ਵਾਰ ਫਿਰ ਤੋਂ ਦੀਵਾਲੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ।
Thank you, ਮਿਹਰਬਾਨੀ। ਹਾਂਜੀ ਦੋਸਤੋ, ਇਹ ਹੈ ਜੀ ਸ਼ਹਿਰ ਅੰਮ੍ਰਿਤਸਰ ਦੀ ਦੀਵਾਲੀ, ਜੋ ਕਿ ਬਹੁਤ ਹੀ ਅਹ, ਜ਼ਿਆਦਾ ਮਸ਼ਹੂਰ ਦੀਵਾਲੀ ਆ। ਕਹਿੰਦੇ ਦਾਲ ਰੋਟੀ ਘਰ ਦੀ ਤੇ ਦੀਵਾਲੀ ਅੰਮ੍ਰਿਤਸਰ ਦੀ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।